ਡਿਪਟੀ ਡਾਇਰੈਕਟਰ ਦੇ ਵੱਲੋਂ ਜਿਹੜਾ ਹੈ ਬਿਆਨ ਦਰਜ ਕਰਵਾਏ ਗਏ ਨੇ ਮਜੀਠੀਆ ਦੇ ਖਿਲਾਫ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਕਿਹੜਾ ਨਵਾਂ ਚੈਪਟਰ ਹੈ ਜਿਹੜਾ ਕਿ ਨਿਰੰਜਨ ਸਿੰਘ ਦੇ ਵੱਲੋਂ ਵਿਜੀਲੈਂਸ ਸਾਹਮਣੇ ਖੋਲ੍ਹਿਆ ਗਿਆ?
ਸਾਧਨ ਉਹਨਾਂ ਤੋਂ ਵਧੇਰੇ ਕਿਸ ਤਰ੍ਹਾਂ ਉਹਨਾਂ ਨੇ ਇਕੱਠੀ ਕੀਤੀ ਆਪਣੀ ਜਾਇਦਾਦ, ਉਹਨਾਂ ਮੁੱਦਿਆਂ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਸੱਤ ਦਿਨ ਦਾ ਪੁਲਿਸ ਰਿਮਾਂਡ ਲੈ ਚੁੱਕੀ ਹੈ, ਪੁਲਿਸ ਦੀ ਹਿਰਾਸਤ ਵਿੱਚ ਨੇ ਬਿਕਰਮ ਮਜੀਠੀਆ।
ਜੀ। ਕੁਝ ਵੀ ਹੈ, ਝੂਠ ਦਾ ਪੁਲਿੰਦਾ ਹੈ। ਉਹਨਾਂ ਨੇ ਤੀਹ ਜੂਨ ਨੂੰ ਇੱਕ ਮੀਟਿੰਗ ਵੀ ਰੱਖੀ ਜਾ ਰਹੀ ਹੈ। ਸੋ ਕਿਹਾ ਜਾ ਰਿਹਾ ਕਿ ਇਸ ਮੀਟਿੰਗ ਵਿੱਚ ਕੁਝ ਵੱਡੇ ਰਾਜ਼ ਨੇ ਜਿਹੜੇ ਉਹ ਮੀਨਸ ਉਗਲੇ ਜਾਣਗੇ। ਤੁਸੀਂ ਕੀ ਕਹੋਗੇ ਕਿ ਇੱਕ ਪਾਸੇ ਤੇ ਜਿਹੜਾ ਹੁਣ ਆਮ ਆਦਮੀ ਪਾਰਟੀ ਹੈ, ਸੋ ਦੂਸਰੇ ਪਾਸੇ akalidal ਹੈ। ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਕਿ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਇੱਕ ਟਵੀਟ ਕਰਕੇ ਵਿਜੇ ਸਿੰਗਲਾ ਦੇ ਖਿਲਾਫ ਜਿਹੜਾ ਹੈ ਭਗਵੰਤ ਮਾਨ ਨੂੰ ਜੰਮ ਕੇ ਘੇਰਿਆ। ਤੁਸੀਂ ਕੀ ਕਹੋਗੇ ਕਿ ਇੱਕ ਪਾਸੇ ਤੇ ਜਿਹੜਾ ਹੁਣ ਆਮ ਆਦਮੀ ਪਾਰਟੀ ਹੈ, ਸੋ ਦੂਸਰੇ ਪਾਸੇ akalidal ਹੈ। ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਕਿ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਇੱਕ ਟਵੀਟ ਕਰਕੇ ਵਿਜੇ ਸਿੰਗਲਾ ਦੇ ਖਿਲਾਫ ਜਿਹੜਾ ਹੈ ਭਗਵੰਤ ਮਾਨ ਨੂੰ ਜੰਮ ਕੇ ਘੇਰਿਆ।
ਉਹਦੇ ਸਿੱਟ ਬਣੀ ਸੀ, ਜਾਂਚ ਕਮੇਟੀ ਬਣੀ ਸੀ, ਉਸ ਨੇ ਕਲੀਨ ਚਿੱਟ ਦਿੱਤੀ ਹੈ, ਜਾਣੀ ਉਹਨਾਂ ਦੇ ਖਿਲਾਫ ਕਿਧਰੇ ਵੀ ਦੋਸ਼ ਸਾਬਤ ਨਹੀਂ ਹੋ ਰਹੇ, ਇਸ ਕਰਕੇ ਉਹਨਾਂ ਨੂੰ ਦੋਸ਼ਾਂ ਤੋਂ ਮੁਕਤ ਕੀਤਾ ਗਿਆ।
ਦੂਸਰੇ ਪਾਸੇ ਜਿਹੜਾ ਹੈ ਸ਼੍ਰੋਮਣੀ akalidal ਦੇ ਸੁਖਬੀਰ ਸਿੰਘ ਬਾਦਲ ਵੀ ਇੱਥੇ ਇਕੱਲੇ ਨਜ਼ਰੀ ਆਉਂਦੇ ਨੇ। ਉਹ ਇਸ ਕਰਕੇ ਵੀ ਹੈ ਕਿਉਂਕਿ akalidal ਨੇ ਵੀ ਹੁਣ ਆਪਣੀ ਇੱਕ ਇਕੱਤੀ ਮੈਂਬਰੀ ਕਮੇਟੀ ਬਣਾਈ ਹੈ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਜੀ।
ਮੀਟਿੰਗ ਕਰਕੇ ਫੈਸਲਾ ਲਿਆ ਗਿਆ ਕਿ ਭਵਿੱਖ ਦੇ ਵਿੱਚ ਜਿਹੜੇ ਵੀ ਰਾਜਸੀ ਜਾਂ ਧਾਰਮਿਕ ਪ੍ਰੋਗਰਾਮ ਹੋਣਗੇ, ਪੰਜ ਮੈਂਬਰੀ ਕਮੇਟੀ ਦੇ akalidal ਵਾਰਸ ਉਹਨਾਂ ਵੱਲੋਂ ਸਾਂਝੇ ਤੌਰ ਤੇ ਕੀਤੇ ਜਾਣਗੇ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਇੱਥੇ ਜੇਤੂ ਰਹੇ। ਸੋ ਅੱਜ ਉਹਨਾਂ ਨੇ ਜਿਹੜੀ ਹੈ ਵਿਧਾਇਕ ਅਹੁਦੇ ਦੀ ਸਹੁੰ ਚੁੱਕੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਜਿਹੜੇ ਵਿਧਾਇਕ ਤਾਂ ਹੁਣ ਬਣ ਚੁੱਕੇ ਨੇ, ਕਿ ਇਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਮਿਲ ਸਕਦੀ ਹੈ?
ਕਰਤਾਰ ਸਿੰਘ ਸੰਧਵਾਂ, ਉਹਨਾਂ ਵੱਲੋਂ ਉਹਨਾਂ ਨੂੰ ਅਹੁਦੇ ਦੀ ਸਹੁੰ ਚੁਕਾਈ ਗਈ ਹੈ, ਜਾਣੀ ਵਿਧਾਇਕ ਦੇ ਤੌਰ ਤੇ ਸਹੁੰ ਚੁੱਕੀ ਹੈ।
ਜੀ।
ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤੇ ਹੋਰ ਕਦਾਵਰ ਆਗੂ, ਮੀਡੀਆ ਹਾਜ਼ਰ ਸੀ।
ਜਿੱਤੇ ਤਾਂ ਜ਼ਰੂਰ ਨੇ, ਪਰ ਅਸੀਂ ਕਹਿੰਦੇ ਨੇ ਆਪਣੀ ਪਾਰਟੀ ਦੇ ਪ੍ਰਤੀ ਪੂਰੀ ਇਮਾਨਦਾਰ ਹਾਂ ਅਸੀਂ, ਮੀਨਸ ਵੱਧ ਚੜ੍ਹ ਕੇ ਅੱਗੇ ਕੰਮ ਕਰਾਂਗੇ। ਤੁਸੀਂ ਇਸ ਬਾਰੇ ਕੀ ਕਹੋਗੇ ਕਿ ਇਹਨਾਂ ਦੀ ਇਹ ਸਫਾਈ ਪੇਸ਼ ਕੀਤੀ ਗਈ ਹੈ ਆਸ਼ੂ ਦੇ ਵੱਲੋਂ? ਇਹ ਅਸਤੀਫੇ ਅਸੀਂ ਦਿੱਤੇ ਤਾਂ ਜ਼ਰੂਰ ਨੇ, ਪਰ ਅਸੀਂ ਕਹਿੰਦੇ ਨੇ ਆਪਣੀ ਪਾਰਟੀ ਦੇ ਪ੍ਰਤੀ ਪੂਰੀ ਇਮਾਨਦਾਰ ਹਾਂ ਅਸੀਂ, ਮੀਨਸ ਵੱਧ ਚੜ੍ਹ ਕੇ ਅੱਗੇ ਕੰਮ ਕਰਾਂਗੇ। ਤੁਸੀਂ ਇਸ ਬਾਰੇ ਕੀ ਕਹੋਗੇ ਕਿ ਇਹਨਾਂ ਦੀ ਇਹ ਸਫਾਈ ਪੇਸ਼ ਕੀਤੀ ਗਈ ਹੈ ਆਸ਼ੂ ਦੇ ਵੱਲੋਂ? ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਸਿਆਸੀ ਤੇ ਅਹਿਮ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਸਿਆਸੀ ਤੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਓ ਸਵਾਲ ਹਮੇਸ਼ਾ ਦੀ ਤਰ੍ਹਾਂ ਮੈਨੂੰ ਉਮੀਦ ਹੈ ਤੁਹਾਡੇ ਕੋਲ ਅਹਿਮ ਮੁੱਦੇ ਹੋਣਗੇ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਜੀ ਸਰ, ਬਿਲਕੁਲ। ਸੋ ਅਸੀਂ ਮੁੱਦਾ ਉਹੀ ਹੈ ਜੀ, ਬਿਕਰਮ ਸਿੰਘ ਮਜੀਠੀਆ ਦਾ ਇਸ ਵੇਲੇ ਕਾਫੀ ਗਰਮਾਇਆ ਹੋਇਆ ਪੰਜਾਬ ਦੇ ਵਿੱਚ। ਸੋ ਲੱਗਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਮੁਸ਼ਕਲਾਂ ਨੇ ਘਟਣ ਦਾ ਨਾਮ ਨਹੀਂ ਲੈ ਰਹੀਆਂ ਨੇ, ਕਿਉਂਕਿ ਬੀਤੇ ਕੱਲ ਵੀ ਜਿਹੜਾ ਹੈ ਸਾਬਕਾ ਡੀਜੀਪੀ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ। ਸੋ ਉਸ ਤੋਂ ਬਾਅਦ ਅੱਜ ਈਡੀ ਦੇ ਡਿਪਟੀ ਡਾਇਰੈਕਟਰ ਦੇ ਵੱਲੋਂ ਜਿਹੜਾ ਹੈ ਬਿਆਨ ਦਰਜ ਕਰਵਾਏ ਗਏ ਨੇ ਮਜੀਠੀਆ ਦੇ ਖਿਲਾਫ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਕਿਹੜਾ ਨਵਾਂ ਚੈਪਟਰ ਹੈ ਜਿਹੜਾ ਕਿ ਨਿਰੰਜਨ ਸਿੰਘ ਦੇ ਵੱਲੋਂ ਵਿਜੀਲੈਂਸ ਸਾਹਮਣੇ ਖੋਲਿਆ ਗਿਆ?
ਬਿਲਕੁਲ ਸਹੀ ਕਿਹਾ ਤੁਸੀਂ ਕਿ ਮੁੱਦਾ ਜਿਹੜਾ ਗਰਮਾਇਆ ਨਹੀਂ, ਮੈਂ ਕਹਾਂਗਾ ਬਲਕਿ ਕਿ ਘਮਸਾਨ ਪਿਆ ਵਾ।
ਜੀ।
ਪੰਜਾਬ ਦੀ ਰਾਜਨੀਤੀ ਦੇਖੋ, ਪਿਛਲੇ ਦਿਨਾਂ 'ਚ ਜਿੱਦਾਂ ਲੁਧਿਆਣਾ ਪੱਛਮੀ ਦੀ ਚੋਣ ਸੀ, ਉਸ ਨੂੰ ਲੈ ਕੇ ਗਰਮਾ ਗਰਮੀ ਰਹੀ, ਪਰ ਉਹ ਨਿਕਲਦੇ ਹੀ ਜੇ ਇਸ ਵੇਲੇ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੈ ਤਾਂ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਵਿਜੀਲੈਂਸ ਵੱਲੋਂ ਜਿਸ ਤਰ੍ਹਾਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਜਾਇਦਾਦ ਦੇ ਜਿਹੜੇ ਸਾਧਨ ਆ ਉਹਨਾਂ ਤੋਂ ਵਧੇਰੇ ਕਿਸ ਤਰ੍ਹਾਂ ਉਹਨਾਂ ਨੇ ਇਕੱਠੀ ਕੀਤੀ ਆਪਣੀ ਜਾਇਦਾਦ, ਉਹਨਾਂ ਮੁੱਦਿਆਂ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੀ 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 ਹਮ
ਸੱਤ ਦਿਨ ਦਾ ਪੁਲਿਸ ਰਿਮਾਂਡ ਲੈ ਚੁੱਕੀ ਹੈ, ਪੁਲਿਸ ਦੀ ਹਿਰਾਸਤ ਵਿੱਚ ਨੇ ਬਿਕਰਮ ਮਜੀਠੀਆ।
ਜੀ ਹਮ
ਉਸ ਮਾਮਲੇ ਨੂੰ ਲੈ ਕੇ ਪੰਜਾਬ ਦੀ ਰਾਜਨੀਤੀ ਤਕੜਾ ਘਮਸਾਨ ਪਿਆ ਹੈ।
ਜੀ
ਇੱਕ ਪਾਸੇ ਤਾਂ ਵਿਰੋਧੀ ਧਿਰਾਂ ਹੈ, ਜਿਨ੍ਹਾਂ 'ਚ ਭਾਜਪਾ ਦੀ ਗੱਲ ਕਰ ਲਈਏ, congress ਦੀ ਗੱਲ ਕਰ ਲਈਏ, akalidal ਦਾ ਮਾਮਲਾ ਤਾਂ ਹੈ ਹੀ ਹੈ।
ਜੀ ਜੀ
ਉਹਨਾਂ ਸਾਰਿਆਂ ਵੱਲੋਂ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਮੁੱਦਿਆਂ ਤੇ ਸਰਕਾਰ ਦੀ ਆਲੋਚਨਾ ਕੀਤੀ ਗਈ ਹੈ ਕਿ ਰਾਜਸੀ ਬਦਲੇਖੋਰੀ ਦੀ ਭਾਵਨਾ ਨਾਲ ਹੈ।
ਹਮ ਜੀ
ਪਰ ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ ਹਾਕਮ ਧਿਰ ਦੀ, ਆਮ ਆਦਮੀ ਪਾਰਟੀ ਸਰਕਾਰ, ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਸਾਰੇ ਜਿਹੜੇ ਤੱਥ ਹੈ ਉਹਨਾਂ ਸਾਹਮਣੇ ਰੱਖ ਕੇ ਹੀ ਕਾਰਵਾਈ ਕੀਤੀ ਗਈ ਹੈ ਔਰ ਕਰੋੜਾਂ ਰੁਪਏ ਦਾ, ਪੰਜ ਸੌ ਚਾਲੀ ਕਰੋੜ ਰੁਪਏ ਦੇ ਮੁੱਦੇ ਦੀ ਗੱਲ ਕਰਦੇ ਕਿ ਇੰਨੀ ਵੱਡੀ ਜਾਇਦਾਦ ਜਿਹੜੀ ਹੈਗੀ ਹੈ, ਉਹ ਜਾਇਦਾਦ ਜਿਹੜੀ ਹੈਗੀ ਹੈ ਉਹਨਾਂ ਦੇ ਸਾਧਨ ਕਿੱਥੋਂ ਆਈ ਹੈ ਜਾਇਦਾਦ, ਉਹਨਾਂ ਦੇ ਸਰੋਤ ਕੋਈ ਨਹੀਂ।
ਜੀ ਜੀ ਜੀ
ਉਹ ਸਾਰਾ ਮੁੱਦਾ ਜਿਹੜਾ ਵੱਡਾ ਗਰਮਾਇਆ ਮੁੱਖ ਮੰਤਰੀ ਭਗਵੰਤ ਮਾਨ ਨੇ।
ਹਮ
ਜਦੋਂ ਮੁੱਦੇ ਦੀ ਗਰਮਾਉਣ ਦੀ ਆਪਾਂ ਗੱਲ ਕਰਦੇ ਹਾਂ ਤਾਂ ਸਾਫ਼ ਤੌਰ ਤੇ ਕਿਹਾ ਕਿ ਆਪ ਵਰਸਸ ਆਪ, ਯਾਨੀ ਇੱਕ ਪਾਸੇ ਆਪ ਹੈ ਤੇ ਦੂਜੇ ਪਾਸੇ ਸਾਰੀਆਂ ਧਿਰਾਂ।
ਜੀ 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 ਹਮ
ਇਹੋ ਜਿਹੀ ਸਥਿਤੀ ਬਣੀ ਵੀ ਹੈ ਜਿਸ ਸਥਿਤੀ ਦਾ ਤੁਸੀਂ ਜ਼ਿਕਰ ਕੀਤਾ।
ਜੀ ਜੀ
ਤੇ ਹੁਣ ਉਸ ਮੁੱਦੇ ਤੇ ਆਪਾਂ ਜਿਸ ਦੀ ਤੁਸੀਂ ਗੱਲ ਕੀਤੀ ਹੈ, ਬਿਕਰਮ ਮਜੀਠੀਆ, ਉਹਨਾਂ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਹੀ ਰਹੀਆਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹਮ ਹਮ
ਇੱਕ ਦਿਨ ਪਹਿਲਾਂ ਪੰਜਾਬ ਪੁਲਿਸ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਉਹਨਾਂ ਨੇ ਬਿਕਰਮ ਮਜੀਠੀਆ ਦੇ ਖਿਲਾਫ ਜਾ ਕੇ ਮੋਰਚਾ ਖੋਲ੍ਹਿਆ।
ਹਮ ਜੀ ਹਮ
ਤੇ ਅੱਜ ਜਦੋਂ ਜ਼ਿਕਰ ਕਰ ਰਹੇ ਹਾਂ ਤਾਂ ਈਡੀ ਦੇ ਜਿਹੜੇ ਹੈਗੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ,
ਜੀ ਹਮ
ਉਹਨਾਂ ਵੱਲੋਂ ਮੋਰਚਾ ਖੋਲ੍ਹਿਆ ਗਿਆ ਬਿਕਰਮ ਮਜੀਠੀਆ ਦੇ ਖਿਲਾਫ।
ਹੂੰ
ਉਹਨਾਂ ਜਿਹੜੀ ਵੱਡੀ ਗੱਲ ਕਹੀ ਹੈ ਕਹੀ ਹੈ ਕਿ ਜਦੋਂ ਕਹਿੰਦੇ ਮੈਂ ਵੀ ਇਹਨਾਂ ਮੁੱਦਿਆਂ ਤੇ ਜਾਂਚ ਕੀਤੀ, ਇਸ ਵੇਲੇ ਦਾ ਸਾਬਕਾ ਅਧਿਕਾਰੀ ਹੈ, ਉਹ ਜਾਂਚ ਦੇ ਦੌਰਾਨ ਜਿਵੇਂ ਭੋਲਾ ਸਿੰਘ ਵੱਡਾ ਤਸਕਰ ਜਿਹੜਾ ਹੈਗਾ, ਹੋਰ ਇੱਦਾਂ ਦੇ ਕਈ ਵੱਡੇ ਤਸਕਰ ਫੜੇ ਗਏ, ਪੁੱਛਗਿੱਛ ਕੀਤੀ ਗਈ।
ਜੀ ਹੂੰ ਹੂੰ ਜੀ
ਕਹਿੰਦੇ ਉਹਨਾਂ ਚੋਂ ਕਈ ਜਿਹੜੇ ਪੁੱਛਗਿੱਛ ਦੇ ਦੌਰਾਨ ਜਿਹੜੇ ਨਾਂ ਲਏ ਗਏ ਆ, ਉਹਨਾਂ ਦੇ ਬਿਕਰਮ ਮਜੀਠੀਆ ਦਾ ਨਾਂ ਵੀ ਸਾਹਮਣੇ ਆਇਆ।
ਜੀ।
ਸੋ ਇਸ ਦੇ ਨਾਲ ਜਿਹੜਾ ਮੁਸ਼ਕਲਾਂ ਦਾ ਬਿਕਰਮ ਮਜੀਠੀਆ ਦੀਆਂ ਵਧਣੀਆਂ ਸੁਭਾਵਿਕ ਹੀ ਹੈ। ਪਰ ਨਰਿੰਦਰ ਸਿੰਘ ਨੇ ਨਾਲ ਇਹ ਵੀ ਕਿਹਾ ਕਿ ਵੀ ਜੇ ਮੈਨੂੰ ਦੁਬਾਰਾ ਵੀ ਬੁਲਾਇਆ ਜਾਏਗਾ, ਮੈਂ ਦੁਬਾਰਾ ਵੀ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਆਵਾਂਗਾ, ਤਿਆਰ ਹਾਂ।
ਹੂੰ
ਇਹੋ ਜਿਹੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ ਜਿਹਦੇ ਚ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਇਸ ਮਾਮਲੇ ਨੂੰ ਲੈ ਕੇ ਹੋਰ ਤੰਦਾਂ ਖੁੱਲ੍ਹਦੀਆਂ ਨਜ਼ਰ ਆ ਰਹੀਆਂ। ਜਿਸ ਤਰੀਕੇ ਨਾਲ ਸਾਬਕਾ ਪੁਲਿਸ ਮੁਖੀ ਨੇ ਗੱਲ ਕੀਤੀ ਸੀ ਕਿ ਕਿਸ ਤਰ੍ਹਾਂ ਨਸ਼ਾ ਤਸਕਰ ਪੰਜਾਬ ਨੂੰ ਰੋਲ ਰਹੇ ਹੈ, ਔਰ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਸੀ ਕਿ ਚਾਹੇ ਡਰੱਗ ਮਨੀ ਦੀ ਗੱਲ ਹੋਵੇ ਤੇ ਚਾਹੇ ਨਸ਼ਾ ਤਸਕਰੀ ਦੀ ਗੱਲ ਹੋਵੇ, ਸੌ ਫੀਸਦੀ ਉਹਨਾਂ ਨੇ ਕਿਹਾ ਸੀ ਕਿ ਬਿਕਰਮ ਮਜੀਠੀਆ ਦਾ ਇਹਦੇ ਨਾਲ ਸੰਬੰਧ ਆ।
ਜੀ ਜੀ ਹੂੰ ਹੂੰ ਜੀ
ਤੇ ਹੁਣ ਅੱਜ ਨਿਰੰਜਨ ਸਿੰਘ, ਜਾਣੀ ਦੋ ਵੱਡੇ ਅਧਿਕਾਰੀ, ਸਾਬਕਾ ਪੁਲਿਸ ਮੁਖੀ ਤੇ ਇੱਦਾਂ ਹੀ ਜਿਹੜਾ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ, ਦੋਨਾਂ ਵੱਲੋਂ ਜਦੋਂ ਬਿਕਰਮ ਮਜੀਠੀਆ ਦੇ ਖਿਲਾਫ ਵਿਜੀਲੈਂਸ ਦੀ ਟੀਮ ਕੋਲੇ ਜਾ ਕੇ ਸਾਰੀ ਗੱਲਬਾਤ ਦੱਸੀ ਗਈ ਹੈ, ਜਾਣਕਾਰੀ ਦਿੱਤੀ ਗਈ ਹੈ, ਉਹਦੇ ਨਾਲ ਇਹ ਤਾਂ ਹੈ ਹੀ ਹੈ ਕਿ ਕੀ ਇਹੋ ਜਿਹੇ ਤੱਥ ਉਹਨਾਂ ਵੱਲੋਂ ਦਿੱਤੇ ਗਏ ਜਿਨ੍ਹਾਂ ਤੱਥਾਂ ਨੂੰ ਲੈ ਕੇ ਲੱਗਦਾ ਹੈ ਕਿ ਬਿਕਰਮ ਮਜੀਠੀਆ ਦੀਆਂ ਸਮੱਸਿਆਵਾਂ ਵਧਦੀਆਂ ਨਜ਼ਰ ਆ ਰਹੀਆਂ।
ਜੀ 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 ਹੂੰ ਜੀ ਹੂੰ ਹੂੰ ਹੂੰ
ਫਿਰ ਦੋਨਾਂ ਅਧਿਕਾਰੀਆਂ ਨੇ ਇਹ ਨਹੀਂ ਕਿ ਵੀ ਵਿਜੀਲੈਂਸ ਅੱਗੇ ਗਏ ਤੇ ਜਾ ਕੇ ਗੱਲ ਕਹਿਤੀ ਹੈ, ਬਾਹਰ ਆ ਕੇ ਕੋਈ ਗੱਲ ਨਹੀਂ ਕੀਤੀ।
ਜੀ
ਉਹਨਾਂ ਨੇ ਜੋ ਗੱਲ ਕੀਤੀ ਹੈ ਤਕਰੀਬਨ ਉਹਦਾ ਕਾਫੀ ਵੱਡਾ ਹਿੱਸਾ ਉਹਨਾਂ ਨੇ ਮੀਡੀਆ ਦੇ ਨਾਲ ਵੀ ਸਾਂਝਾ ਕੀਤਾ ਹੈ, ਸ਼ੇਅਰ ਕੀਤਾ ਹੈ ਕਿ ਕਿਹੜੇ ਕਿਹੜੇ ਇਸ਼ੂ ਹੈ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ।
ਜੀ ਜੀ ਹੂੰ
ਨਿਰੰਜਨ ਸਿੰਘ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਹਨਾਂ ਤੇ ਇੱਥੋਂ ਤੱਕ ਵੀ ਕਿਹਾ ਕਿ ਦੇਖੋ, ਮੈਂ ਜਦੋਂ ਜਾਂਚ ਪੜਤਾਲ ਕਰ ਰਿਹਾ ਸੀ ਉਸ ਮਾਮਲੇ 'ਚ, ਜਦੋਂ ਭੋਲਾ ਸਿੰਘ ਦੂਜੇ ਨਸ਼ਾ ਤਸਕਰ ਉਹਨਾਂ ਦੀ ਗੱਲ ਸੀ, ਉਹ ਕਹਿੰਦੇ ਵੀ ਮੈਂ ਤਕਰੀਬਨ ਵੀਹ ਬਾਈ ਕੇਸ ਜਿਹੜੇ ਹੈਗੇ ਆ ਉਹਨਾਂ ਦੀ ਇੱਕ ਜਿਹੜੀ ਘੋਖ ਕੀਤੀ, ਉਹਨਾਂ ਚੋਂ ਸਤਾਰਾਂ ਕੇਸ ਇਹੋ ਜਿਹੇ ਜਿਨ੍ਹਾਂ 'ਚ ਸਜ਼ਾਵਾਂ ਵੀ ਹੋਈਆਂ, ਪਰ ਕਹਿੰਦੇ ਜਦੋਂ ਮੈਂ ਜਾਂਚ ਕਰ ਰਿਹਾ ਸੀ ਤਾਂ ਮੇਰੀ ਜਾਂਚ 'ਚ ਰੋੜਾ ਅਟਕਾਉਣ ਦੀ ਕੋਸ਼ਿਸ਼ ਕੀਤੀ ਗਈ, ਮੇਰਾ ਤਬਾਦਲਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ।
ਹੂੰ ਜੀ ਜੀ ਹੂੰ
ਕਹਿੰਦੇ ਮੈਂ ਵੀ ਫਿਰ ਰਿਜ਼ਾਈਨ ਕਰਤਾ, ਅਦਾਲਤ ਦਾ ਹੁਕਮ ਮੰਨ ਕੇ ਰਿਜ਼ਾਈਨ ਵਾਪਸ ਲੈ ਲਿਆ ਗਿਆ।
ਹੂੰ ਹੂੰ
ਇਹੋ ਜਿਹੀਆਂ ਮੁਸ਼ਕਲਾਂ ਕਹਿੰਦੇ ਮੇਰੇ ਲਈ ਰਾਹ ਵਿੱਚ ਖੜੀਆਂ ਕੀਤੀਆਂ ਗਈਆਂ, ਜਿਹਦੇ ਕਰਕੇ ਜਾਂਚ ਜਿਹੜੀ ਹੈਗੀ ਅੱਗੇ ਸਿਰੇ ਨਹੀਂ ਵੱਧ ਸਕੀ।
ਹੂੰ ਹੂੰ
ਉਹ ਇਹ ਵੀ ਕਹਿੰਦੇ ਆ ਕਿ ਜਦੋਂ ਇੱਕੀ 'ਚ ਜਿਹੜਾ ਕੇਸ ਦਰਜ ਕੀਤਾ ਗਿਆ, ਜਿਹਦੀ ਗੱਲ ਚਟੋਪਾਧਿਆਏ ਕਰ ਰਹੇ ਸੀ, ਜਦੋਂ ਨਿਰੰਜਨ ਸਿੰਘ ਨੇ ਗੱਲ ਕੀਤੀ ਹੈ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਕੇਸ ਦਰਜ ਕੀਤਾ ਗਿਆ ਉਹਦਾ ਆਧਾਰ ਕਹਿੰਦੇ ਜਿਹੜੀ ਮੈਂ ਪੁੱਛਗਿੱਛ ਕੀਤੀ ਸੀ ਉਸ ਪੁੱਛਗਿੱਛ ਦੇ ਆਧਾਰ ਤੇ ਅੱਗੇ ਕੇਸ ਦਰਜ ਕੀਤਾ ਗਿਆ।
ਜੀ ਜੀ ਹੂੰ ਜੀ ਹੂੰ
ਇਹ ਗੱਲ ਜਿੱਦਾਂ ਕੱਲ੍ਹ ਚਟੋਪਾਧਿਆਏ ਨੇ ਕਿਹਾ, ਅੱਜ ਜਿਹੜਾ ਸਾਬਕਾ ਈਡੀ ਅਧਿਕਾਰੀ ਹੈ ਨਿਰੰਜਨ ਸਿੰਘ, ਉਹ ਵੀ ਜਿਹੜਾ ਹੈਗਾ ਪੋਲੀਟੀਕਲ ਆਗੂਆਂ ਦੇ ਵਰਦੇ ਨਜ਼ਰ ਆ ਰਹੇ।
ਜੀ। ਜੀ।
ਉਹਨਾਂ ਨੇ ਵੀ ਸਾਫ਼ ਤੌਰ ਤੇ ਚਰਨ ਸਿੰਘ ਚੰਨੀ ਦਾ ਨਾਂ ਲੈ ਕੇ ਗੱਲ ਕੀਤੀ ਹੈ।
ਹੂੰ ਜੀ।
ਕਹਿੰਦੇ ਦੇਖੋ, ਚਰਨ ਸਿੰਘ ਚੰਨੀ ਦੇ ਵੇਲੇ ਕੇਸ ਦਰਜ ਹੋਇਆ,
ਹੂੰ
ਕਹਿੰਦੇ ਉਦੋਂ ਵਾਹਵਾ ਖੱਟਣ ਲਈ ਕੇਸ ਦਰਜ ਹੋਇਆ ਸੀ ਜਾਂ ਇਲੈਕਸ਼ਨ ਜਿੱਤਣੀ ਸੀ ਇਸ ਲਈ ਕੇਸ ਦਰਜ ਹੋਇਆ ਸੀ, ਤੇ ਹੁਣ ਕਹਿੰਦੇ ਚਰਨਜੀਤ ਸਿੰਘ ਚੰਨੀ ਜਿਹੜਾ ਹੈਗਾ ਬਿਕਰਮ ਮਜੀਠੀਆ ਦੀ ਹਮਾਇਤ 'ਚ ਆ ਕੇ ਖੜਾ ਹੋ ਗਿਆ।
ਹੂੰ ਹੂੰ ਹੂੰ
ਹੁਣ ਕਹਿੰਦੇ ਚੰਨੀ ਪਹਿਲਾਂ ਵਾਲਾ ਸਹੀ ਬਿਆਨ ਦੇ ਰਿਹਾ ਸੀ ਜਾਂ ਹੁਣ ਸਹੀ ਹੈ?
ਹੂੰ
ਸੋ ਪੋਲੀਟੀਕਲ ਸਿਸਟਮ ਤੇ ਦੇਖੋ ਕਿਸ ਤਰ੍ਹਾਂ ਦੀ ਤਰਾਸਦੀ ਹੈ।
ਹੂੰ
ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਜਿਹੜੇ ਅਧਿਕਾਰੀ ਹੁੰਦੇ ਆ ਉਹ ਇੰਨੇ ਪੰਜਾਬ ਦੇ ਕਿਸੇ ਸੂਬੇ ਦੇ ਹਿਤੈਸ਼ੀ ਨਹੀਂ ਹੁੰਦੇ, ਜਿਹੜੇ ਪੋਲੀਟੀਕਲ ਲੋਕ ਹੁੰਦੇ ਆ ਉਹ ਹਿਤੈਸ਼ੀ ਹੁੰਦੇ ਆ, ਕਿਉਂਕਿ ਉਹ ਲੋਕਾਂ ਤੋਂ ਵੋਟਾਂ ਲੈ ਕੇ ਆਉਂਦੇ ਆ, ਲੋਕਾਂ ਨਾਲ ਵਾਅਦੇ ਕਰਦੇ ਆ ਵੱਡੇ ਵੱਡੇ।
ਹੂੰ ਜੀ। ਹੂੰ
ਖਾਸ ਤੌਰ ਤੇ ਇਹ ਤਾਂ ਸਾਰਿਆਂ ਨੇ ਵਾਅਦੇ ਕੀਤੇ ਨਾ ਕਿ ਪੰਜਾਬ ਨੂੰ ਨਸ਼ੇ ਤੋਂ ਮੁਕਤ ਕੀਤਾ ਜਾਏਗਾ,
ਜੀ। ਹੂੰ
ਕੈਪਟਨ ਅਮਰਿੰਦਰ ਨੇ ਕੀਤਾ, ਇਦਾਂ ਹੀ ਜਦੋਂ ਆਪਾਂ ਗੱਲ ਕਰਦੇ ਹਾਂ ਚਰਨ ਸਿੰਘ ਚੰਨੀ ਨੇ ਕੀਤਾ, ਦੂਜੇ ਜਿਹੜੇ ਹੋਰ ਵੱਡੇ ਵੱਡੇ ਆਗੂ ਆ ਕੱਦਾਵਰ ਉਹਨਾਂ ਨੇ ਕੀਤੇ, ਹੁਣ ਆ ਕੇ ਆਪ ਵਾਲਿਆਂ ਵੱਲੋਂ ਵੀ ਕੀਤਾ ਗਿਆ।
ਹੂੰ ਹੂੰ ਹੂੰ
ਉਹਨਾਂ ਵਾਅਦਿਆਂ 'ਚ ਸੱਚਾਈ ਕੀ, ਦੇਖੋ ਕਿਸ ਤਰ੍ਹਾਂ ਦੀ ਗੱਲ ਜਿਹੜੀ ਹੈਗੀ ਹੈ ਰੰਗ ਉਘੜਦੇ ਆ ਸਾਹਮਣੇ।
ਹੂੰ
ਕੱਲ੍ਹ ਚਟੋਪਾਧਿਆਏ ਕਹਿ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਚੰਨੀ ਵੱਲੋਂ ਜੋ ਕੀਤਾ ਗਿਆ ਸਾਰਾ, ਜਿਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਹ ਕਹਿੰਦੇ ਕਿ ਮੈਨੂੰ ਅਹੁਦੇ ਤੇ ਹਟਾ ਦਿੱਤਾ ਗਿਆ।
ਹੂੰ ਹੂੰ
ਅੱਜ ਤਕਰੀਬਨ ਮਿਲਦੀ ਜੁਲਦੀ ਭਾਸ਼ਾ 'ਚ ਉਸੇ ਗੱਲ 'ਚ ਨਿਰੰਜਨ ਸਿੰਘ ਹੁਣੀ ਵੀ ਇਹੀ ਗੱਲ ਕਹਿ ਰਿਹਾ ਕਿ ਜੇ ਚੰਨੀ ਨੇ ਉਦੋਂ ਕੇਸ ਦਰਜ ਕਰਵਾਇਆ ਸੀ ਤਾਂ ਫਿਰ ਹੁਣ ਮਜੀਠੀਆ ਦੇ ਹੱਕ 'ਚ ਕਿਉਂ ਬੋਲ ਰਿਹਾ?
ਹੂੰ ਜੀ। ਹੂੰ
ਸੋ ਕਿਧਰੇ ਲੱਗਦਾ ਕਿ ਸਾਡਾ ਰਾਜਸੀ ਸਿਸਟਮ ਹੈ ਉਹਦੀਆਂ ਵੀ ਪੋਲਾਂ ਖੁੱਲਦੀਆਂ ਨਜ਼ਰ ਆ ਰਹੀਆਂ।
ਹੂੰ
ਜੀ।
ਜੀ। ਸੋ ਇੱਥੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਉਂਕਿ ਦੂਸਰੇ ਹੀ ਪਾਸੇ ਜਿਹੜਾ ਹੈ ਨਿਰੰਜਨ ਸਿੰਘ ਦੇ ਵੱਲੋਂ ਬਿਆਨ ਦਰਜ ਕਰਵਾਏ ਤਾਂ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਸੋ ਉਹਨਾਂ ਨੇ ਦੱਸਿਆ ਹੈ ਕਿ ਇਹ ਜੋ ਕੁਝ ਵੀ ਹੈ ਝੂਠ ਦਾ ਪੁਲਿੰਦਾ ਹੈ। ਉਹਨਾਂ ਨੇ ਤੀਹ ਜੂਨ ਨੂੰ ਇੱਕ ਮੀਟਿੰਗ ਵੀ ਰੱਖੀ ਜਾ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਡਟ ਕੇ, ਆਪਾਂ ਪੰਜਾਬੀ ਜਿਹਨੂੰ ਕਹਿੰਦੇ ਹਾਂ, ਹਿੱਕ ਠੋਕ ਕੇ ਗੱਲ ਕਹੀ ਹੈ ਕਿ ਮੈਂ ਬਿਕਰਮ ਮਜੀਠੀਆ ਦੇ ਨਾਲ, ਅਕਾਲੀ ਦਲ ਬਿਕਰਮ ਮਜੀਠੀਆ ਦੇ ਨਾਲ ਡਟ ਕੇ ਖੜਾ ਹੈ।
ਹੂੰ
ਕਿਉਂ ਖੜਾ ਹੈ? ਕਹਿੰਦੇ ਜੋ ਸਾਰਾ ਕੇਸ ਬਣਾਇਆ ਗਿਆ ਝੂਠ ਦਾ ਪੁਲੰਦਾ ਹੈ।
ਹੂੰ
ਉਹਨਾਂ ਨੇ ਚੁਣੌਤੀ ਦਿੱਤੀ ਹੈ ਸਰਕਾਰ ਨੂੰ ਤੇ ਵਿਜੀਲੈਂਸ ਦੀ ਟੀਮ ਦੇ ਅਧਿਕਾਰੀਆਂ ਨੂੰ।
ਜੀ।
ਉਹਨਾਂ ਦਾ ਕਹਿਣਾ ਹੈ ਕਿ ਜਦੋਂ ਬਿਕਰਮ ਮਜੀਠੀਆ ਪਾਵਰ 'ਚ ਨਹੀਂ ਸੀ ਜਾਂ ਅਸੀਂ ਸੱਤਾ 'ਚ ਨਹੀਂ ਸੀ, ਉਸ ਵੇਲੇ ਜਿਹੜੀਆਂ ਕੰਪਨੀਆਂ ਬਣੀਆਂ, ਪੈਸਾ ਆਇਆ ਗਿਆ, ਉਹਦਾ ਇਨਫਲੂਐਂਸ ਦਾ ਵਰਤੋਂ ਦੀ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ ਜੀ।
ਉਹਨੇ ਚੁਣੌਤੀ ਇਹ ਦਿੱਤੀ ਹੈ ਕਿ ਬਿਕਰਮ ਮਜੀਠੀਆ ਦੇ ਬਾਰੇ ਜੋ ਵੀ ਝੂਠਾ ਕੇਸ ਬਣਾਇਆ ਗਿਆ, ਦੋ ਹਜ਼ਾਰ ਸੱਤ ਤੋਂ ਲੈ ਕੇ ਉਸ ਤੋਂ ਬਾਅਦ ਅੱਜ ਤੱਕ ਇੱਕ ਪੈਸਾ ਵੀ ਕਹਿੰਦੇ ਜੇ ਸਾਬਤ ਹੋ ਜੇ ਇਸ ਗੱਲ ਦਾ ਕਿ ਬਿਕਰਮ ਮਜੀਠੀਆ ਦੀ ਕੰਪਨੀ 'ਚ ਪੈਸੇ ਬਾਹਰੋਂ ਆਏ ਆ, ਤਾਂ ਜੋ ਮਰਜ਼ੀ ਕਹਿੰਦੇ ਕਾਰਵਾਈ ਕਰ ਸਕਦੇ ਆ।
ਹੂੰ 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 ਹੂੰ
ਕਹਿੰਦੇ ਸਾਰਾ ਕੁਝ ਤਾਣਾ ਬਾਣਾ ਬੁਣਿਆ ਗਿਆ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ।
ਹੂੰ ਜੀ।
ਉਹ ਕਹਿੰਦੇ ਅਸੀਂ ਟੱਕਰਾਂਗੇ, ਸਰਕਾਰ ਹੋਣ, ਅਧਿਕਾਰੀ ਹੋਣ। ਉਹ ਅਧਿਕਾਰੀਆਂ ਨੂੰ ਚੁਣੌਤੀ ਦਿੰਦੇ ਵੀ ਨਜ਼ਰ ਆ ਰਹੇ। ਕਹਿੰਦੇ ਦੇਖੋ ਕੋਈ ਗੱਲ ਨਹੀਂ, ਜਿਹੜੇ ਝੂਠੇ ਕੇਸ ਬਣਾ ਰਹੇ ਨਾ ਅਧਿਕਾਰੀ, ਜਦੋਂ ਅਸੀਂ ਸੱਤਾ 'ਚ ਆਵਾਂਗੇ ਅਸੀਂ ਕਹਿੰਦੇ ਗਲਤ ਕਾਰਵਾਈ ਤਾਂ ਨਹੀਂ ਕਰਾਂਗੇ, ਪਰ ਜਿਨ੍ਹਾਂ ਨੇ ਝੂਠੇ ਕੇਸ ਬਣਾਏ ਆ ਉਹਨਾਂ ਤੋਂ ਹਿਸਾਬ ਕਿਤਾਬ ਜ਼ਰੂਰ ਲਿਆ ਜਾਏਗਾ।
ਹੂੰ ਹੂੰ
ਇਹ ਗੱਲ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਹੀ ਹੈ।
ਹੂੰ
ਨਾਲ ਹੀ ਪੋਲੀਟੀਕਲ ਤੌਰ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਨਵੀਂ ਸਾਡੀ ਕੋਰ ਕਮੇਟੀ ਬਣੀ ਹੈ, ਤੀਹ ਜੂਨ ਨੂੰ ਉਸ ਦੀ ਮੀਟਿੰਗ ਚੰਡੀਗੜ੍ਹ 'ਚ ਬੁਲਾਈ ਗਈ ਹੈ ਪਾਰਟੀ ਦੇ ਹੈੱਡ ਆਫਿਸ।
ਜੀ।
ਉੱਥੇ ਬੈਠ ਕੇ ਜਿਹੜਾ ਹੈਗਾ ਅਗਲੀ ਰਣਨੀਤੀ ਤੇ ਵਿਚਾਰ ਕੀਤੀ ਜਾਏਗੀ। ਅਗਲੀ ਰਣਨੀਤੀ ਹੁਣ ਇਹੀ ਹੈ ਜੋ ਕੁਝ ਵਾਪਰ ਰਿਹਾ ਇਸ ਵੇਲੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਜੋ ਬਿਕਰਮ ਮਜੀਠੀਆ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਜੋ ਬਦਲੇ ਦੀ ਭਾਵਨਾ ਨਾਲ ਹੋ ਰਿਹਾ, ਉਸ ਨੂੰ ਲੈ ਕੇ ਅਸੀਂ ਕਹਿੰਦੇ ਲੋਕਾਂ ਜਾਵਾਂਗੇ, ਵੱਡੀ ਲੜਾਈ ਲੜਾਂਗੇ ਔਰ ਚੁਣੌਤੀ ਦੇਵਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ।
ਹੂੰ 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 ਹੂੰ
ਸੋ ਇੱਕ ਪਾਸੇ ਆਪ ਔਰ ਜਿਹੜੀ ਜਾਂਚ ਚੱਲ ਰਹੀ ਹੈ ਵਿਜੀਲੈਂਸ ਦੀ, ਉਹ ਕਹਿ ਰਹੇ ਕਿ ਤੱਥ ਆ ਵੱਡੇ, ਜਿਹਨਾਂ ਤੱਥਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ, ਐਵੇਂ ਨਹੀਂ ਕਾਰਵਾਈ ਹੋ ਰਹੀ।
ਜੀ। ਹੂੰ
ਦੂਜੇ ਪਾਸੇ ਅਕਾਲੀ ਦਲ ਇਹ ਕਹਿ ਰਿਹਾ ਕਿ ਅਸੀਂ ਅਗਲੇ ਦਿਨਾਂ ਚੁਣੌਤੀ ਦੇਵਾਂਗੇ, ਟੱਕਰਾਂਗੇ ਮੈਦਾਨ 'ਚ, ਕਿਉਂਕਿ ਝੂਠਾ ਕੇਸ ਬਣਾਇਆ ਗਿਆ।
ਹੂੰ ਜੀ।
ਉਹ ਇਹ ਨਹੀਂ ਕਹਿੰਦੇ ਕਿ ਇਹ ਸਰਕਾਰ ਨੇ ਬਣਾਇਆ, ਉਹ ਕਹਿੰਦੇ ਬਲਕਿ ਜੋ ਪਿਛਲੀਆਂ ਸਰਕਾਰਾਂ ਦੀ ਵੀ ਗੱਲ ਕਰਦੇ ਆ, ਕੈਪਟਨ ਅਮਰਿੰਦਰ ਕਹਿੰਦੇ ਜਦੋਂ ਪਹਿਲਾਂ ਸੱਤਾ ਸੀ, ਉਹਨੇ ਕਹਿੰਦੇ ਸੈਂਤੀ ਸੌ ਕਰੋੜ ਰੁਪਏ ਦਾ ਕੇਸ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਇਹਨਾਂ ਦੇ ਖਿਲਾਫ ਬਣਾਇਆ ਸੀ, ਉਹ ਕਿੱਧਰ ਗਿਆ ਕੇਸ?
ਹੂੰ ਜੀ। ਹੂੰ ਹੂੰ
ਕਹਿੰਦੇ ਉਦੋਂ ਵੀ ਅਕਾਲੀ ਦਲ ਨੂੰ ਬਦਨਾਮ ਕਰਨ ਲਈ, ਚੋਣਾਂ ਜਿੱਤਣ ਲਈ ਸੀ। ਇਹੋ ਜਿਹਾ ਕਹਿੰਦੇ ਕੁਝ ਹੁਣ ਕੀਤਾ ਗਿਆ, ਕਿਉਂਕਿ ਖੇਤਰੀ ਪਾਰਟੀ ਹੈ ਅਕਾਲੀ ਦਲ, ਪੰਜਾਬ ਦੇ ਹਿੱਤਾਂ ਦੀ ਲੜਾਈ ਲੜਦੀ ਹੈ।
ਹੂੰ ਹੂੰ ਜੀ
ਕੌਮੀ ਪਾਰਟੀਆਂ ਨੂੰ ਚੰਗੀ ਨਹੀਂ ਲੱਗਦੀ ਖੇਤਰੀ ਪਾਰਟੀ, ਖੇਤਰੀ ਪਾਰਟੀ ਨੂੰ ਜਾਣੀ ਅਕਾਲੀ ਦਲ ਨੂੰ ਖਤਮ ਕਰਨ ਲਈ ਇਹ ਸਾਰੀਆਂ ਵਿਉਂਤਾਂ ਜਾਂ ਸਾਜ਼ਿਸ਼ਾਂ ਗੁੰਦੀਆਂ ਜਾ ਰਹੀਆਂ, ਬਣਾਈਆਂ ਜਾ ਰਹੀਆਂ।
ਜੀ। ਹੂੰ
ਇਹ ਗੱਲ ਕਹੀ ਅਕਾਲੀ ਦਲ ਦੇ ਪ੍ਰਧਾਨ ਨੇ। ਜੀ
ਹੂੰ ਜੀ। ਸੋ ਇੱਕ ਪਾਸੇ ਜਿਹੜਾ ਹੈ ਕਿ ਹੁਣ ਮਜੀਠੀਆ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ, ਸੋ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ। ਦੂਸਰੇ ਹੀ ਪਾਸੇ ਹੁਣ ਇੱਕ ਮੁੱਦਾ ਹੋਰ ਹੈ ਕਿ ਜਿਹੜਾ ਹੈ ਸਿੰਗਲਾ, ਵਿਜੇ ਸਿੰਗਲਾ ਨੂੰ ਜਿਹੜੀ ਹੈ ਕਲੀਨ ਚਿੱਟ ਅੱਜ ਭ੍ਰਿਸ਼ਟਾਚਾਰ ਮਾਮਲੇ ਵਿੱਚ ਦਿੱਤੀ ਗਈ ਹੈ ਮੋਹਾਲੀ ਅਦਾਲਤ ਦੇ ਵੱਲੋਂ। ਸੋ ਤੁਸੀਂ ਕੀ ਕਹੋਗੇ ਕਿ ਇੱਕ ਪਾਸੇ ਤੇ ਜਿਹੜਾ ਹੁਣ ਆਮ ਆਦਮੀ ਪਾਰਟੀ ਹੈ, ਸੋ ਦੂਸਰੇ ਪਾਸੇ ਅਕਾਲੀ ਦਲ ਹੈ। ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਕਿ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਇੱਕ ਟਵੀਟ ਕਰਕੇ ਵਿਜੇ ਸਿੰਗਲਾ ਦੇ ਖਿਲਾਫ ਜਿਹੜਾ ਹੈ ਭਗਵੰਤ ਮਾਨ ਨੂੰ ਜੰਮ ਕੇ ਘੇਰਿਆ। ਤੁਸੀਂ ਕੀ ਕਹੋਗੇ ਇਸ ਬਾਰੇ?
ਬਿਲਕੁਲ, ਵਿਜੇ ਸਿੰਗਲਾ ਜਦੋਂ ਕੈਬਨਿਟ ਮੰਤਰੀ ਸੀ, ਉਹਨਾਂ ਦੇ ਖਿਲਾਫ ਜਿਹੜੇ ਐਲੀਗੇਸ਼ਨ ਲੱਗੇ, ਉਹਨਾਂ ਨੂੰ ਅਸਤੀਫਾ ਦੇਣਾ ਪਿਆ, ਜੇਲ੍ਹ 'ਚ ਵੀ ਜਾਣਾ ਪਿਆ, ਜਾਂਚ ਹੋਈ।
ਹੂੰ
ਤਾਂ ਹੁਣ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਸਰਕਾਰ ਇਹ ਕਹਿ ਰਹੀ ਹੈ ਕਿ ਜਿਹੜੀ ਉਹਦੇ ਬਾਰੇ ਸਿੱਟ ਬਣੀ ਸੀ, ਜਾਂਚ ਕਮੇਟੀ ਬਣੀ ਸੀ, ਉਸ ਨੇ ਕਲੀਨ ਚਿੱਟ ਦਿੱਤੀ ਹੈ, ਜਾਣੀ ਉਹਨਾਂ ਦੇ ਖਿਲਾਫ ਕਿਧਰੇ ਵੀ ਦੋਸ਼ ਸਾਬਤ ਨਹੀਂ ਹੋ ਰਹੇ, ਇਸ ਕਰਕੇ ਉਹਨਾਂ ਨੂੰ ਦੋਸ਼ਾਂ ਤੋਂ ਮੁਕਤ ਕੀਤਾ ਗਿਆ।
ਹੂੰ ਹੂੰ ਹੂੰ
ਇਹ ਗੱਲ ਇਹ ਹੈਗਾ ਸਰਕਾਰ ਦਾ ਦਾਅਵਾ। ਔਰ ਸਰਕਾਰ ਇਹ ਵੀ ਕਹਿੰਦੀ ਹੈ, ਉਹਨਾਂ ਦੇ ਅਧਿਕਾਰੀ ਕਹਿੰਦੇ ਆ, ਉਹਨਾਂ ਦੇ ਬੁਲਾਰੇ ਕਹਿੰਦੇ ਆ ਕਿ ਜੇ ਕਿਧਰੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਸਾਡਾ ਕੋਈ ਐਮ ਐਲ ਏ ਜਾਂ ਕੋਈ ਮੰਤਰੀ ਪਾਇਆ ਜਾਵੇ, ਉਹਨੂੰ ਬਖਸ਼ਾਂਗੇ ਨਹੀਂ, ਪਰ ਜੇ ਕੋਈ ਨਿਰਦੋਸ਼ ਹੋਏਗਾ ਤਾਂ ਉਸਦੇ ਖਿਲਾਫ ਫਿਰ ਕਾਰਵਾਈ ਕਿਵੇਂ ਹੋ ਸਕਦੀ ਹੈ?
ਜੀ ਹੂੰ ਹੂੰ
ਉਹ ਕਹਿੰਦੇ ਇਹਦੇ ਖਿਲਾਫ ਕੋਈ ਕਾਰਵਾਈ ਬਣਦੀ ਨਹੀਂ, ਕਿਉਂਕਿ ਜਿਹੜੀ ਜਾਂਚ ਪੜਤਾਲ ਹੋਈ ਆ ਉਹਦੇ 'ਚ ਕੋਈ ਨਿਕਲ ਕੇ ਬਾਹਰ ਸਾਹਮਣੇ ਆਇਆ ਨਹੀਂ ਹੈ।
ਹੂੰ
ਇਸੇ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਦੋਸ਼ਾਂ ਤੋਂ ਬਰੀ ਕੀਤਾ ਗਿਆ।
ਹੂੰ
ਜਦੋਂ ਗੱਲ ਕਰਦੇ ਹਾਂ ਸੁਖਬੀਰ ਬਾਦਲ ਦੀ, ਵਿਰੋਧੀ ਧਿਰ ਦੇ ਆਗੂ ਹੈ, ਸੁਭਾਵਿਕ ਹੈ ਉਹਨਾਂ ਵੱਲੋਂ ਸਵਾਲ ਪੁੱਛਣਾ ਕਿ ਹੁਣ ਦੱਸੋ ਜੀ, ਵਿਜੇ ਸਿੰਗਲਾ ਜਿਨ੍ਹਾਂ ਦੇ ਐਡੇ ਵੱਡੇ ਤੁਸੀਂ ਦੋਸ਼ ਲਾਏ ਸੀ, ਕੈਬਨਿਟ ਤੋਂ ਅਸਤੀਫਾ ਦੇਣਾ ਪਿਆ ਉਹਨਾਂ ਨੂੰ, ਹੁਣ ਕਿਵੇਂ ਦੋਸ਼ ਮੁਕਤ ਹੋ ਗਏ ਹੈ?
ਹੂੰ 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 ਜੀ
ਸੋ ਪੋਲੀਟੀਕਲ ਲੜਾਈ ਹੈ, ਸਰਕਾਰ ਦਾ ਆਪਣਾ ਦਾਅਵਾ, ਵਿਰੋਧੀ ਧਿਰ ਦਾ ਆਪਣਾ ਦਾਅਵਾ ਹੈ, ਪਰ ਜੋ ਤੱਥ ਹੈ ਉਹ ਇਹੀ ਹੈ ਕਿ ਵਿਜੇ ਸਿੰਗਲਾ ਨੂੰ ਦੋਸ਼ ਮੁਕਤ ਕਰਾਰ ਦੇ ਦਿੱਤਾ ਗਿਆ।
ਹੂੰ
ਇਸ ਤਰ੍ਹਾਂ ਦੀਆਂ ਕੁਝ ਹੋਰ ਘਟਨਾਵਾਂ ਵੀ ਪਿਛਲੇ ਦਿਨਾਂ 'ਚ ਵਾਪਰੀਆਂ ਜਾਂ ਆਉਣ ਵਾਲੇ ਸਮੇਂ 'ਚ ਵੀ ਵਾਪਰ ਸਕਦੀਆਂ।
ਹੂੰ
ਉਹ ਕਹਿੰਦੇ ਕਿ ਜਾਂਚ ਪੜਤਾਲ ਹੋਣ ਤੋਂ ਬਾਅਦ ਅਗਰ ਕੋਈ ਦੋਸ਼ੀ ਸਾਬਤ ਹੋਏਗਾ ਤਾਂ ਉਹਦੇ ਖਿਲਾਫ ਕਾਰਵਾਈ ਹੋਏਗੀ, ਜੇ ਦੋਸ਼ ਨਹੀਂ ਹੋਣਗੇ ਤਾਂ ਫਿਰ ਕਿਸੇ ਤਰੀਕੇ ਨਾਲ ਕਾਰਵਾਈ ਨਹੀਂ ਹੋਏਗੀ। ਤਾਂ ਫਿਰ ਕਿਉਂ ਕਾਰਵਾਈ ਹੋਏ ਜਿਹਦੇ ਖਿਲਾਫ ਕੋਈ ਗੱਲ ਹੀ ਨਹੀਂ ਹੈ? ਜੀ
ਜੀ। ਸੋ ਅਗਲਾ ਮੁੱਦਾ ਵੀ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ, ਜਿੱਥੇ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਨੇ ਲੱਗਦਾ ਘਟਣ ਦਾ ਨਾਮ ਨਹੀਂ ਲੈ ਰਹੀਆਂ ਨੇ। ਇਸ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਜਿਹੜੀ ਹੈ ਨਵੀਂ ਜਿਹੜੀ ਹੈ ਪੰਜ ਮੈਂਬਰੀ ਭਰਤੀ ਕਮੇਟੀ ਹੈ ਤੇ ਜਿਹੜੀ ਹੈ ਅਕਾਲੀ ਦਲ ਵਾਰਿਸ ਕਮੇਟੀ ਹੈ, ਇਸ ਦੇ ਵੱਲੋਂ ਹੁਣ ਆਪਣਾ ਵੱਖਰੇ ਤੌਰ ਤੇ ਚੱਲਣ ਦਾ ਇੱਕ ਐਲਾਨ ਇਸ ਨੂੰ ਕਹਿ ਸਕਦੇ ਹਾਂ ਅਸੀਂ। ਤੇ ਦੂਸਰੇ ਪਾਸੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵੀ ਇੱਥੇ ਇਕੱਲੇ ਨਜ਼ਰੀ ਆਉਂਦੇ ਨੇ। ਉਹ ਇਸ ਕਰਕੇ ਵੀ ਹੈ ਕਿਉਂਕਿ ਅਕਾਲੀ ਦਲ ਨੇ ਵੀ ਹੁਣ ਆਪਣੀ ਇੱਕ ਇਕੱਤੀ ਮੈਂਬਰੀ ਕਮੇਟੀ ਬਣਾਈ ਹੈ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਜਦੋਂ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਵਾਰਸ ਦੇ ਜਿਹੜੀ ਅਕਾਲ ਤਖਤ ਵੱਲੋਂ ਬਣਾਈ ਗਈ ਹੈ ਪੰਜ ਮੈਂਬਰੀ ਕਮੇਟੀ, ਉਹਨਾਂ ਵੱਲੋਂ ਇੱਕ ਦਿਨ ਪਹਿਲਾਂ ਸਾਂਝੇ ਤੌਰ ਤੇ ਮੀਟਿੰਗ ਕੀਤੀ ਗਈ ਹੈ।
ਹੂੰ ਜੀ।
ਮੀਟਿੰਗ ਕਰਕੇ ਫੈਸਲਾ ਲਿਆ ਗਿਆ ਕਿ ਭਵਿੱਖ ਦੇ ਵਿੱਚ ਜਿਹੜੇ ਵੀ ਰਾਜਸੀ ਜਾਂ ਧਾਰਮਿਕ ਪ੍ਰੋਗਰਾਮ ਹੋਣਗੇ, ਪੰਜ ਮੈਂਬਰੀ ਕਮੇਟੀ ਦੇ ਅਕਾਲੀ ਦਲ ਵਾਰਸ ਉਹਨਾਂ ਵੱਲੋਂ ਸਾਂਝੇ ਤੌਰ ਤੇ ਕੀਤੇ ਜਾਣਗੇ।
ਹੂੰ
ਹੁਣ ਇਹ ਅਕਾਲੀ ਦਲ ਲਈ ਵੱਡੀ ਚੁਣੌਤੀ ਤਾਂ ਹੈ ਹੀ ਹੈ। ਪਹਿਲਾਂ ਅਕਾਲੀ ਦਲ ਚਾਹੇ ਪੋਲੀਟੀਕਲ ਖੇਤਰ ਦੀ ਗੱਲ ਕਰ ਲਈਏ, ਚਾਹੇ ਗੱਲ ਕਰ ਲਈਏ ਧਾਰਮਿਕ ਖੇਤਰ ਦੀ, ਅਕਾਲੀ ਦਲ ਆਪਣੇ ਤੌਰ ਤੇ ਵਿਚਰਦਾ ਸੀ, ਕੋਈ ਵੱਡੀ ਚੁਣੌਤੀ ਨਹੀਂ ਸੀ, ਕੋਈ ਬਰਾਬਰ ਦਾ ਪਲੇਟਫਾਰਮ ਨਹੀਂ ਸੀ।
ਜੀ ਹੂੰ
ਹੁਣ ਇਕੱਲਾ ਪਲੇਟਫਾਰਮ ਨਹੀਂ ਹੈ, ਅਕਾਲੀ ਦਲ ਦੇ ਮੁਸ਼ਕਲ ਦੇ ਵਜ੍ਹਾ ਇੱਕ ਇਹ ਵੀ ਹੈ ਕਿ ਜਿਹੜੇ ਆਗੂ ਨਿਕਲ ਕੇ ਗਏ ਆ ਦੂਜੇ ਪਾਸੇ, ਪੰਜ ਮੈਂਬਰੀ ਕਮੇਟੀ ਦੀ ਆਪਾਂ ਗੱਲ ਕਰਦੇ ਹਾਂ, ਉਹੀ ਆਗੂ ਆ ਜਿਹੜੇ ਅਕਾਲੀ ਦਲ 'ਚ ਅਗਵਾਈ ਕਰਦੇ ਰਹੇ ਆ।
ਹੂੰ ਹੂੰ ਹੂੰ
ਫੋਰ ਐਗਜ਼ਾਮਪਲ ਜਿਹੜਾ ਮਨਪ੍ਰੀਤ ਇਆਲੀ ਦੀ ਗੱਲ ਕਰ ਲਈਏ, ਇੱਦਾਂ ਚੁੰਡਾ ਸਾਹਿਬ ਦੀ ਗੱਲ ਕਰ ਲਈਏ, ਇੱਦਾਂ ਦੂਜੇ ਜਥੇਦਾਰ ਬਾਕੀ ਸਾਥੀਆਂ ਦੀ ਗੱਲ ਕਰ ਲਈਏ ਜਿਹੜੇ ਉਹਨਾਂ ਦੇ ਨਾਲ ਕੰਮ ਕਰ ਰਹੇ ਆ, ਉਹ ਪੰਜ ਮੈਂਬਰੀ ਕਮੇਟੀ ਇੱਕ ਵੱਡੀ ਚੁਣੌਤੀ।
ਜੀ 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 ਹੂੰ
ਦੂਜੇ ਪਾਸੇ ਅਕਾਲੀ ਦਲ ਵਾਰਸ ਸਾਂਝੇ ਤੌਰ ਤੇ ਜਦੋਂ ਪ੍ਰੋਗਰਾਮ ਦੇਣਗੇ ਤਾਂ ਹੁਣ ਰਾਜਸੀ ਤੇ ਧਾਰਮਿਕ ਖੇਤਰ ਦੇ ਅੰਦਰ ਅਕਾਲੀ ਦਲ ਇਕੱਲਾ ਨਹੀਂ ਵਿਚਰਿਆ, ਉਹਦੇ ਮੁਕਾਬਲੇ 'ਚ ਇੱਕ ਸਾਂਝੀ ਜਥੇਬੰਦੀ ਦੇ ਤੌਰ ਤੇ ਵੀ ਉੱਭਰ ਕੇ ਪ੍ਰੋਗਰਾਮ ਸਾਹਮਣੇ ਆਉਣਗੇ। ਇਸੇ ਕਰਕੇ ਅਕਾਲੀ ਦਲ ਵੱਲੋਂ ਇੱਕ ਦਿਨ ਪਹਿਲਾਂ ਆਪਣੀ ਜਿਹੜੀ ਇਕੱਤੀ ਮੈਂਬਰੀ ਕੋਰ ਕਮੇਟੀ ਹੈ, ਉਹ ਵੀ ਮੁਕੰਮਲ ਕੀਤੀ ਗਈ ਹੈ।
ਹੂੰ
ਉਹਦੇ 'ਚ ਜਿਹੜੇ ਅਹੁਦੇਦਾਰ ਨਿਯੁਕਤ ਕੀਤੇ ਗਏ ਆ, ਫਾਰ ਐਗਜ਼ਾਮਪਲ ਬਲਵਿੰਦਰ ਸਿੰਘ ਭੂੰਦੜ ਜਿਹੜੇ ਹੈਗੇ ਆ, ਉਹਨਾਂ ਸਕੱਤਰ ਜਨਰਲ ਬਣਾਇਆ ਗਿਆ।
ਹੂੰ ਜੀ।
ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਸਕੱਤਰ ਜਨਰਲ ਦਾ ਅਹੁਦਾ ਪਹਿਲਾਂ ਜਿਹੜਾ ਲੰਬੇ ਸਮੇਂ ਲਈ ਅਕਾਲੀ ਦਲ ਦੇ ਟਕਸਾਲੀ ਆਗੂ ਜਿਹੜੇ ਰਹੇ ਆ ਸੁਖਦੇਵ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਕੋਲੇ ਸੀ, ਤੇ ਉਹਨੂੰ ਉਹੀ ਸਕੱਤਰ ਜਨਰਲ ਦਾ ਅਹੁਦਾ ਜਿਹੜਾ ਹੈਗਾ ਉਹ ਦੇ ਦਿੱਤਾ ਗਿਆ ਬਲਵਿੰਦਰ ਸਿੰਘ ਭੂੰਦੜ ਨੂੰ।
ਹੂੰ ਜੀ।
ਉਸ ਕਮੇਟੀ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਹੈ, ਬੀਬਾ ਹਰਸਿਮਰਤ ਬਾਦਲ ਹੈ, ਇੱਦਾਂ ਹੀ ਬਿਕਰਮ ਮਜੀਠੀਆ ਵੀ ਉਸ ਕਮੇਟੀ ਦਾ ਮੈਂਬਰ ਹੈ, ਇੱਦਾਂ ਹੀ ਸਿਕੰਦਰ ਸਿੰਘ ਮਲੂਕਾ ਜਿਹੜੇ ਕੁਝ ਸਮਾਂ ਪਹਿਲਾਂ ਪਾਰਟੀ ਚੋਂ ਰੁੱਸ ਕੇ ਘਰ ਬੈਠ ਕੇ ਹੁਣ ਦੁਬਾਰਾ ਪਾਰਟੀ 'ਚ ਸ਼ਾਮਲ ਹੋ ਗਿਆ।
ਹੂੰ
ਇਸ ਤਰ੍ਹਾਂ ਜਿਹੜਾ ਪਾਰਟੀ ਦੇ ਕੱਦਾਵਰ ਆਗੂ ਆ ਸਾਰੇ ਉਸ ਕਮੇਟੀ 'ਚ ਲਏ ਗਏ ਹੈ।
ਹੂੰ ਜੀ। ਹੂੰ
ਪਰ ਅਕਾਲੀ ਦਲ ਨੂੰ ਜਿਹੜੀ ਹੈ ਦੂਹਰੀ ਲੜਾਈ ਲੜਨੀ ਪੈ ਰਹੀ ਹੈ।
ਹੂੰ
ਇੱਕ ਲੜਾਈ ਉਹ ਹੈ ਜਿਸ ਦਾ ਆਪਾਂ ਜ਼ਿਕਰ ਕੀਤਾ ਹੈ ਕਿ ਤੀਹ ਜੂਨ ਨੂੰ ਜਿਹੜੀ ਮੀਟਿੰਗ ਬੁਲਾਈ ਗਈ ਹੈ, ਸਰਕਾਰ ਦੇ ਖਿਲਾਫ ਕਿਸ ਤਰ੍ਹਾਂ ਦਾ ਮੋਰਚਾ ਲਾਉਂਦੇ ਆ, ਕਿਸ ਤਰ੍ਹਾਂ ਸੜਕਾਂ ਤੇ ਨਿਤਰਨਗੇ, ਬਿਕਰਮ ਮਜੀਠੀਆ ਦੀ ਹਮਾਇਤ ਜਾਂ ਕਿੰਨੀ ਕੁ ਹਮਾਇਤ ਮਿਲੇਗੀ, ਇੱਕ ਤਾਂ ਉਹ ਮੁੱਦਾ ਹੈ।
ਜੀ। ਹੂੰ ਜੀ।
ਦੂਜਾ ਮੁੱਦਾ ਉਹ ਹੈ ਜਿਹਦਾ ਆਪਾਂ ਜ਼ਿਕਰ ਕੀਤਾ ਕਿ ਅਕਾਲੀ ਦਲ ਦੇ ਸਾਥੀ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਪੰਜ ਮੈਂਬਰੀ ਕਮੇਟੀ ਬਣੀ ਜਿਨ੍ਹਾਂ ਨੇ, ਜਿਹੜੇ ਕਹਿੰਦੇ ਆ ਕਿ ਅਸੀਂ ਤਾਂ ਅਕਾਲ ਤਖਤ ਦੇ ਹੁਕਮ ਮੁਤਾਬਕ ਚੱਲ ਰਹੇ ਹਾਂ, ਜੇ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਈ ਹੈ ਤਾਂ ਸੁਖਬੀਰ ਬਾਦਲ ਤੇ ਉਹਨਾਂ ਦੇ ਸਾਥੀਆਂ ਵੱਲੋਂ ਦਿਖਾਈ ਗਈ ਹੈ।
ਹੂੰ ਹੂੰ ਹੂੰ
ਸੋ ਦੂਹਰੀ ਚੁਣੌਤੀ, ਇੱਕ ਤਾਂ ਪੰਜ ਮੈਂਬਰੀ ਕਮੇਟੀ ਅਕਾਲੀ ਦਲ ਵਾਰਸ ਉਹਨਾਂ ਵੱਲੋਂ ਅਕਾਲੀ ਦਲ ਨਾਲ ਆਉਣ ਵਾਲੇ ਦਿਨਾਂ 'ਚ ਜਿਹੜੇ ਵੱਡੇ ਪ੍ਰੋਗਰਾਮ ਹੋਣਗੇ, ਉਹਨਾਂ ਜਿੱਥੇ ਸੁਖਬੀਰ ਬਾਦਲ ਦੀ ਅਗਵਾਈ ਹੇਠ ਅਕਾਲੀ ਦਲ ਪ੍ਰੋਗਰਾਮ ਲਿਖੇਗਾ, ਉੱਥੇ ਜਥੇਬੰਦੀ ਇਹ ਵੀ ਲਿਖੇਗੀ।
ਜੀ। ਹੂੰ ਹੂੰ
ਦੂਜਾ ਜਿਹੜਾ ਹੈਗਾ ਵੱਡੀ ਚੁਣੌਤੀ ਜਿਹਦਾ ਆਪਾਂ ਜ਼ਿਕਰ ਕਰ ਹੀ ਰਹੇ ਹਾਂ, ਉਹ ਹੈ ਕਿ ਸਰਕਾਰ ਦੇ ਖਿਲਾਫ ਕਿਸ ਕਦਰ ਟੱਕਰਨਗੇ।
ਜੀ।
ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਕਿੰਨਾ ਵੱਡਾ ਹੁੰਗਾਰਾ ਮਿਲਦਾ, ਕਿ ਅਕਾਲੀ ਦਲ ਆਪਣੇ ਬਲਬੂਤੇ ਨਾਲ ਲੜੇਗਾ ਜਾਂ ਉਹ ਪਾਰਟੀਆਂ ਵੀ ਕੁਝ ਹਿੱਸਾ ਪਾ ਸਕਦੀਆਂ ਜਿਹੜੀਆਂ ਪਾਰਟੀਆਂ ਕਹਿ ਰਹੀਆਂ ਕਿ ਸਰਕਾਰ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈ ਕਰ ਰਹੀ ਹੈ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦਾ ਜੇ ਆਪਾਂ ਜ਼ਿਕਰ ਕਰੀਏ।
ਹੂੰ ਹੂੰ
ਜੀ
ਜੀ। ਸੋ ਹੁਣ ਅਗਲਾ ਮੁੱਦਾ ਹੈ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਹੈ, ਜਿੱਥੇ ਕਿ ਲੁਧਿਆਣਾ ਜਿਮਨੀ ਚੋਣਾਂ ਜਿੱਥੇ ਬੀਤੇ ਦਿਨ ਹੋਈਆਂ ਨੇ, ਸੋ ਰਿਜ਼ਲਟ ਵੀ ਆ ਚੁੱਕੇ ਨੇ। ਸੋ ਉਮੀਦਵਾਰ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਇੱਥੇ ਜੇਤੂ ਰਹੇ। ਸੋ ਅੱਜ ਉਹਨਾਂ ਨੇ ਜਿਹੜੀ ਹੈ ਵਿਧਾਇਕ ਅਹੁਦੇ ਦੀ ਸਹੁੰ ਚੁੱਕੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਜਿਹੜੇ ਵਿਧਾਇਕ ਤਾਂ ਹੁਣ ਬਣ ਚੁੱਕੇ ਨੇ, ਕਿ ਇਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਮਿਲ ਸਕਦੀ ਹੈ?
ਦੇਖੋ, Punjabi ਜਿਹਨੂੰ ਕਹਿੰਦੇ ਆ ਕਿ ਸੰਜੀਵ ਅਰੋੜਾ ਨੇ ਜਿਹੜੀ ਲੜਾਈ ਲੜੀ ਹੈ, ਉਹ ਇਸ ਲਈ ਲੜੀ ਹੈ ਕਿ ਪੰਜਾਬ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਸਕਣ। ਅੱਜ ਜਦੋਂ ਤੁਸੀਂ ਇਹ ਸਵਾਲ ਲਿਆ ਕਿ ਸੰਜੀਵ ਅਰੋੜਾ ਪੰਜਾਬ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਕੇ ਬਕਾਇਦਾ ਵਿਧਾਨ ਸਭਾ ਦੇ ਇੱਕ ਸੌ ਸਤਾਰਾਂ ਮੈਂਬਰਾਂ ਚੋਂ ਇੱਕ ਮੈਂਬਰ ਬਣ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਵੱਲੋਂ ਉਹਨਾਂ ਨੂੰ ਅਹੁਦੇ ਦੀ ਸਹੁੰ ਚੁਕਾਈ ਗਈ ਹੈ, ਯਾਨੀ ਵਿਧਾਇਕ ਦੇ ਤੌਰ ਤੇ ਸਹੁੰ ਚੁੱਕੀ ਹੈ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਕਿ ਹੋਰ ਕੱਦਾਵਰ ਆਗੂ, ਮੀਡੀਆ ਹਾਜ਼ਰ ਸੀ। ਇਹ ਅਰੋੜਾ ਨੇ ਜਿਨ੍ਹਾਂ ਨੇ ਇਲੈਕਸ਼ਨ ਦਾ ਲੜੀ ਲੜੀ ਹੈ, ਜਿੱਤੀ ਵੀ ਆਪ ਦੇ ਲਈ, ਪਰ ਨਾਲ ਮੈਂ ਇਹ ਵੀ ਕਹਾਂਗੇ ਪੰਜਾਬ 'ਚ ਨਵੀਂ ਰਾਜਨੀਤੀ ਦਾ, ਨਵੀਂ ਲੜਾਈ ਦਾ ਇੱਕ ਮੁੱਢ ਵੀ ਬਣਦਾ ਹੈ। ਕਈ ਤਰ੍ਹਾਂ ਦੇ ਘਮਸਾਨ akalidal ਦੇ ਅੰਦਰ ਤੇ ਬਾਹਰ, congress ਦੇ ਅੰਦਰ ਤੇ ਬਾਹਰ। ਇਸੇ ਤਰੀਕੇ ਨਾਲ ਕੈਬਨਿਟ 'ਚ ਰੱਦੋ ਬਦਲ ਦੀ ਗੱਲ ਹੋ ਰਹੀ ਹੈ ਕਿ ਕੈਬਨਿਟ ਰੱਦੋ ਬਦਲ ਹੋਏਗੀ, ਪਰ ਇੱਕ ਹਫ਼ਤਾ ਹੋ ਸਕਦਾ ਹੈ ਕਿ ਪਛੜ ਜੇ ਕਿਉਂਕਿ ਗਵਰਨਰ ਬਾਹਰ ਹੈ। ਇਹ ਸਾਰੀਆਂ ਪ੍ਰਸਥਿਤੀਆਂ ਤਾਂ ਹੀ ਪੈਦਾ ਹੋਈਆਂ ਕਿ ਅਰੋੜਾ ਸਾਹਿਬ ਜਿਹੜੇ ਹੈਗੇ ਆ ਆਪ ਦੇ ਵਿਧਾਇਕ ਬਣ ਗਏ ਆ, ਔਰ ਜਿੱਦਾਂ ਪਾਰਟੀ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਕੈਬਨਿਟ ਦਾ ਰੁਤਬਾ ਦਿੱਤਾ ਜਾਏਗਾ, ਸੋ ਆਉਣ ਵਾਲੇ ਦਿਨਾਂ ਜਦੋਂ ਵੀ ਕੈਬਨਿਟ 'ਚ ਰੱਦੋ ਬਦਲ ਹੋਏਗੀ ਤਾਂ ਲੁਧਿਆਣਾ ਤੋਂ ਜਿਹੜੇ ਜਿੱਤੇ ਆ, ਲੁਧਿਆਣਾ ਪੱਛਮੀ ਤੋਂ ਅਰੋੜਾ ਆਪ ਦੇ ਵਿਧਾਇਕ, ਉਹ ਮੰਤਰੀ ਮੰਡਲ ਦਾ ਵੀ ਇੱਕ ਹਿੱਸਾ ਬਣ ਜਾ ਰਹੇ ਆ।
ਜੀ
ਜੀ।
ਜੀ, ਸੋ ਲੁਧਿਆਣਾ ਜਿਮਨੀ ਚੋਣਾਂ ਦੀ ਅਸੀਂ ਗੱਲ ਕੀਤੀ ਹੈ। ਸੋ ਇਸ ਦੇ ਨਾਲ ਹੀ ਹੁਣ ਜਿਹੜਾ ਹੈ ਹਾਰ ਦਾ ਸਾਹਮਣਾ ਜਿਸ ਨੂੰ ਕਰਨਾ ਪਿਆ ਉਹ ਹੈ congress ਤੇ akalidal ਤੇ bjp. ਸੋ ਇਸ ਦੇ ਨਾਲ ਹੀ ਹੁਣ ਜਿਹੜਾ ਹੈ ਇਸ ਹਾਰ ਤੋਂ ਬਾਅਦ ਜਿਹੜੇ ਹੈ congress ਦੇ ਵਿੱਚ ਕਾਟੋ ਕਲੇਸ਼ ਹੈ ਜਿਹੜਾ ਕਾਫੀ ਵੱਧਦਾ ਜਾ ਰਿਹਾ। ਸੋ ਇੱਥੇ ਜਿਹੜੇ ਉਮੀਦਵਾਰ ਸੀਗੇ congress ਦੇ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਵੀ ਹੁਣ ਜਿਹੜੇ ਪਿਛਲੇ ਟਾਈਮ ਤੇ ਅਸਤੀਫੇ ਦਿੱਤੇ ਗਏ ਆਪਣੇ ਅਹੁਦਿਆਂ ਤੋਂ, ਸੋ ਉਸ ਤੇ ਅੱਜ ਉਹਨਾਂ ਦਾ ਇੱਕ ਟਵੀਟ ਸਾਹਮਣੇ ਆਇਆ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਅਸਤੀਫੇ ਅਸੀਂ ਦਿੱਤੇ ਤਾਂ ਜ਼ਰੂਰ ਨੇ, ਪਰ ਅਸੀਂ ਕਹਿੰਦੇ ਨੇ ਆਪਣੀ ਪਾਰਟੀ ਦੇ ਪ੍ਰਤੀ ਪੂਰੀ ਇਮਾਨਦਾਰ ਹਾਂ, ਅਸੀਂ ਮੀਨਸ ਵੱਧ ਚੜ੍ਹ ਕੇ ਅੱਗੇ ਕੰਮ ਕਰਾਂਗੇ। ਤੁਸੀਂ ਇਸ ਬਾਰੇ ਕੀ ਕਹੋਗੇ ਕਿ ਇਹਨਾਂ ਦੀ ਇਹ ਸਫਾਈ ਪੇਸ਼ ਕੀਤੀ ਗਈ ਹੈ ਆਸ਼ੂ ਦੇ ਵੱਲੋਂ?
ਦੇਖੋ, ਜਿਹੜਾ ਇੱਕ ਘਮਸਾਨ ਆ ਰੁਕਣ ਦਾ ਨਾਂ ਨਹੀਂ ਲੈ ਰਿਹਾ। congress ਦੀ ਤਰਾਸਦੀ ਇਹ ਰਹੀ ਹੈ ਕਿ congress ਇੱਕ ਮੁੱਠ ਹੋ ਕੇ, ਇਕੱਠੇ ਹੋ ਕੇ ਨਹੀਂ ਚੱਲਦੀ, ਤਾਂ ਫਿਰ ਇਹੋ ਜਿਹੀਆਂ ਪ੍ਰਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਲੁਧਿਆਣਾ ਪੱਛਮੀ ਚ ਮੀਡੀਆ ਵੱਲੋਂ, ਪੋਲੀਟੀਕਲ ਸਰਕਲਸ ਇਹ ਕਾਫੀ ਚਰਚਾ ਰਹੀ ਕਿ ਜੀ congress ਵੀ ਇਲੈਕਸ਼ਨ ਜਿੱਤ ਸਕਦੀ ਹੈ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ, ਦੂਜੇ congress ਦੇ ਕੱਦਾਵਰ ਆਗੂ ਲਗਾਤਾਰ ਇਹ ਗੱਲ ਕਹਿੰਦੇ ਰਹੇ ਹੈ ਕਿ ਜੀ ਦੇਖੋ ਅਗਲੀ ਵਾਰੀ ਜਿਹੜਾ ਸਤਾਈ ਦੀਆਂ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਤਾਂ congress ਆਏਗੀ ਸੱਤਾ 'ਚ, ਇਹਦਾ ਮੁੱਢ ਕਿਵੇਂ ਬੱਝੇਗਾ? ਮੁੱਢ ਬੱਝੇਗਾ ਕਹਿੰਦੇ ਲੁਧਿਆਣਾ ਚੋਣ ਜਿੱਤਣ ਤੋਂ ਬਾਅਦ। ਲੁਧਿਆਣਾ ਚੋਣ ਦੇ ਵਿੱਚ ਤਾਂ congress ਮੂੰਹ ਤੇ ਮੂੰਹ ਡਿੱਗੀ, ਆਪਾਂ ਸਾਰੇ ਜਾਣਦੇ ਹਾਂ ਪਰ ਇਹਦੇ ਨਾਲ ਹੀ ਜਿਹੜੀ ਇਕੱਲਾ ਹਾਰਨ ਦੀ ਗੱਲ ਨਹੀਂ, ਜੋ ਫੁੱਟ ਆ ਫੁੱਟ ਵੀ ਰੁਕਣ ਦਾ ਨਾਂ ਨਹੀਂ ਲੈ ਰਹੀ।
ਜੀ।
ਹੁਣ ਜਿਹੜੀ ਪਾਰਟੀ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ, ਉਹ ਰਿਪੋਰਟ ਮੀਡੀਆ 'ਚ ਵੀ ਆਈ ਹੈ। ਉਹਦੇ ਮੁਤਾਬਕ ਹੈ ਕਿ ਜਿਹੜੇ ਸੀਨੀਅਰ ਪਾਰਟੀ ਦੇ ਆਗੂ ਸੀ, ਪਾਰਟੀ ਦੇ ਪ੍ਰਧਾਨ ਦੀ ਗੱਲ ਕਰ ਲਈਏ, ਰਾਜਾ ਵੜਿੰਗ ਦੀ ਗੱਲ ਕਰ ਲਈਏ, partapbajwa ਦੀ ਗੱਲ ਕਰ ਲਈਏ ਜਾਂ ਕੁਝ ਹੋਰ ਆਗੂਆਂ ਦੀ ਗੱਲ ਕਰ ਲਈਏ, ਇਹ ਕਿਹਾ ਜਾ ਰਿਹਾ ਕਿ ਜਿਹੜੇ ਆਸ਼ੂ ਇਲੈਕਸ਼ਨ ਲੜ ਰਹੇ ਸੀ ਜਾਂ ਉਹਨਾਂ ਦੇ ਹਮਾਇਤੀ ਸੀ, ਜਿਨ੍ਹਾਂ 'ਚ ਪ੍ਰਗਟ ਸਿੰਘ ਦਾ ਨਾਂ ਲਿਆ ਜਾ ਰਿਹਾ, ਜਿਨ੍ਹਾਂ 'ਚ ਰਾਣਾ ਗੁਰਜੀਤ ਸਿੰਘ ਦਾ ਨਾਂ ਲਿਆ ਜਾ ਰਿਹਾ, ਉਹਨਾਂ ਨੇ ਕਿਹਾ ਕਿ ਸਾਨੂੰ ਵੱਡੇ ਸੀਨੀਅਰ ਆਗੂਆਂ ਦੀ ਲੋੜ ਨਹੀਂ, ਅਸੀਂ ਚੋਣ ਜਿੱਤ ਕੇ ਦਿਖਾਵਾਂਗੇ।
ਹੂੰ ਹੂੰ ਹੂੰ
ਹੁਣ ਸਵਾਲ ਪਾਰਟੀ ਦੇ ਅੰਦਰ ਇਹ ਪੁੱਛਿਆ ਜਾ ਰਿਹਾ ਕਿ ਜਿਹੜੇ ਦਾਅਵੇ ਕਰਦੇ ਸੀ ਕਿ ਸਾਨੂੰ ਵੱਡੇ ਆਗੂਆਂ ਦੀ ਲੋੜ ਨਹੀਂ, ਅਸੀਂ ਚੋਣ ਜਿੱਤ ਕੇ ਦਿਖਾਵਾਂਗੇ, ਹੁਣ ਚੋਣ ਤਾਂ ਜਿੱਤੀ ਨਹੀਂ ਗਈ, ਦੱਸੋ ਕੀ ਵਜ੍ਹਾ ਰਹੀ?
ਜੀ ਹੂੰ ਜੀ
ਸੋ ਇਹ ਕਾਫੀ ਜਿਹੜਾ ਹੈਗਾ ਰਫੜ ਪਾਰਟੀ ਦੇ ਅੰਦਰ ਪਿਆ ਹੋਇਆ ਇਸ ਮਾਮਲੇ ਨੂੰ ਲੈ ਕੇ। ਔਰ ਇਹ ਦੋਨੇ ਪਲੇਟਫਾਰਮ ਜਿਹੜੇ ਹੈਗੇ ਆ, ਇੱਕ ਪਾਸੇ ਆਸ਼ੂ ਔਰ ਦੂਜੇ ਪਾਸੇ rajawarring ਤੇ ਉਹਨਾਂ ਦੇ ਸਾਥੀ ਜਿਹੜੇ ਹੈਗੇ ਆ, ਇਹ ਕਿਧਰੇ ਲੜਾਈ ਜਿਹੜੇ ਹੈਗੇ ਸੂਬਾ ਪੱਧਰ ਤੇ ਪਹੁੰਚ ਗਈ ਤਾਂ congress ਦੇ ਲਈ ਹੋਰ ਵੀ ਨੁਕਸਾਨ ਦੀ ਵਜ੍ਹਾ ਹੋ ਸਕਦੀ ਹੈ।
ਹੂੰ ਜੀ ਜੀ
ਪਰ ਇਹ ਗੱਲ ਜ਼ਰੂਰ ਤੈਅ ਹੋ ਗਈ ਹੈ ਕਿ ਲੁਧਿਆਣਾ ਦੀ ਚੋਣ ਨੇ ਉੱਥੇ congress ਤਾਂ ਹਾਰੀ ਹਾਰੀ, ਪਰ congress ਨੂੰ ਜਿਹੜਾ ਫੁੱਟ ਦਾ ਨੁਕਸਾਨ ਹੈ ਉਹਦਾ ਇਸ ਵੇਲੇ ਪਰਛਾਵਾਂ ਜਿਹੜਾ ਹੈਗਾ ਸੂਬਾ ਪੱਧਰ ਤੇ ਪੈਂਦਾ ਨਜ਼ਰ ਆ ਰਿਹਾ।
ਜੀ। ਸੋ ਇਸ ਦੇ ਨਾਲ ਹੀ ਵੇਲਾ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਸੋ ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਸਿਆਸੀ ਤੇ ਭਖਦੇ ਮਸਲਿਆਂ ਦੇ ਨਾਲ। ਇਸ ਦੇ ਨਾਲ ਸੁਣਦਾ ਗਿਆ, ਧੰਨਵਾਦ।